ਸਤਿ ਸ਼੍ਰੀ ਅਕਾਲ ਜੀ, ਜੁੜ ਚੁੱਕੇ ਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ। ਤਕੜੇ ਲੋ ਦੇ ਦੌਰ ਤੋਂ ਬਾਅਦ ਪ੍ਰੀ ਮੌਨਸੂਨ ਐਕਟੀਵਿਟੀ ਹੈ ਜਿਹੜੀ ਪੰਜਾਬ ਸਮੇਤ ਸਮੁੱਚੇ ਉੱਤਰ ਭਾਰਤ ਦੇ ਵਿੱਚ ਸ਼ੁਰੂ ਹੋਣ ਜਾ ਰਹੀ ਹੈ। ਕਹਿਣ ਦਾ ਭਾਵ ਗਰਜ ਚਮਕ ਨਾਲ, ਗਰਜ ਚਮਕ ਵਾਲੇ ਬੱਦਲ ਬਣਨਾ ਤੇ ਹਨੇਰੀ ਬੁੱਲਾ ਛੱਡਣਾ ਉਹਨਾਂ ਦੁਆਰਾ। ਤਾਂ ਇਦਾਂ ਦੀ ਐਕਟੀਵਿਟੀ ਜਿਹੜੀ ਜੂਨ ਦੇ ਪਹਿਲੇ ਹਫ਼ਤੇ ਲਗਾਤਾਰ ਦੇਖੀ ਜਾਣੀ ਹੈ, ਇੱਕ ਅੱਧਾ ਦਿਨ ਛੱਡ ਕੇ। ਤਾਂ ਅਗਲੇ 24 ਘੰਟਿਆਂ ਦੌਰਾਨ ਖਾਸ ਕਰਕੇ ਪੰਜਾਬ ਦੇ ਦੱਖਣ ਪੱਛਮੀ ਖੇਤਰਾਂ ਦੇ ਵਿੱਚ ਗਰਜ ਚਮਕ ਵਾਲੇ ਬੱਦਲਾਂ ਦਾ ਨਿਰਮਾਣ ਹੋ ਸਕਦਾ ਗਾ ਤੇ ਜਿਹਦੇ ਨਾਲ ਪੰਜਾਬ ਦੇ ਕਈ ਖੇਤਰਾਂ ਦੇ ਵਿੱਚ ਹਨੇਰੀ ਬੁੱਲੇ ਦੀ ਉਮੀਦ ਰਹੂ ਤੇ ਕਿਤੇ ਕਿਤੇ ਗਰਜ ਚਮਕ ਵਾਲੇ ਬੱਦਲ ਹਲਕੇ ਦਰਮਿਆਨੀ ਮੀਂਹ ਦੀ ਕਾਰਵਾਈ ਨੂੰ ਅੰਜਾਮ ਦੇ ਸਕਦੇ ਆ। ਹੋ ਸਕਦਾ ਇੱਕਾ ਦੁੱਕਾ ਥਾਂ ਤੇਜ਼ ਝੱਟ ਵੀ ਲੱਗ ਜਾਵੇ, ਇੱਕਾ ਦੁੱਕਾ ਥਾਂ ਮਾਈਕਰੋ ਬਰਸਟ ਮਤਲਬ ਕਿ ਮਿੰਨੀ ਤੂਫਾਨ ਵੀ ਦੇਖਣ ਨੂੰ ਮਿਲ ਸਕਦਾ, ਜਿਹੜਾ ਖੰਭੇ ਖੁੰਭੇ ਤੋੜ ਦਿੰਦਾ ਹੁੰਦਾ, ਉਦਾਂ ਦੀ ਪੋਸੀਬਿਲਿਟੀ ਹੈਗੀ ਆ। ਅੱਜ ਵੀ ਸਿਰਸਾ, ਬਠਿੰਡਾ, ਮਾਨਸਾ ਏਰੀਆ ਦੇ ਵਿੱਚ ਕਿਤੇ ਕਿਤੇ ਬਾਰਡਰ ਏਰੀਆ ਤੇ, ਹਰਿਆਣਾ ਪੰਜਾਬ ਬਾਰਡਰ ਏਰੀਆ ਤੇ ਕਿਤੇ ਕਿਤੇ ਗਰਜ ਚਮਕ ਵਾਲੇ ਬੱਦਲ ਬਣੇ ਹੋਏ ਨੇ, ਜਿਹੜੇ ਨਿੱਕੀ ਮੋਟੀ ਕਾਰਵਾਈ ਨੂੰ ਅੰਜਾਮ ਦੇ ਰਹੇ ਨੇ। ਹੋ ਸਕਦਾ ਉਹ ਆਉਣ ਵਾਲੇ ਟਾਈਮ 1-2 ਘੰਟੇ ਦੇ ਅੰਦਰ ਨਾਲ ਦੇ ਇਲਾਕਿਆਂ ਦੇ ਵਿੱਚ ਹਨੇਰੀ ਬੁੱਲਾ ਛੱਡ ਦੇਣ। ਤਾਂ ਆਉਂਦੇ ਦਿਨਾਂ ਦੇ ਵਿੱਚ ਵੀ ਗੱਲ ਕੀਤੀ ਜਾਵੇ ਤਾਂ ਆਉਂਦੇ 5 ਜੂਨ ਨੂੰ, 4 ਜੂਨ ਨੂੰ, 5 ਜੂਨ ਨੂੰ ਤੇ 6 ਜੂਨ ਨੂੰ ਤੇ 7 ਜੂਨ ਨੂੰ, ਇਹਨਾਂ 3-4 ਦਿਨਾਂ ਦੇ ਵਿਚਕਾਰ ਕਾਫੀ ਖੇਤਰਾਂ ਦੇ ਵਿੱਚ ਇੱਕ ਦੋ ਵਾਰ ਵੱਡੇ ਪੱਧਰ ਤੇ ਮੀਂਹ ਹਨੇਰੀ ਦੀ ਉਮੀਦ ਰਹੂਗੀ। ਜਿਹੜਾ ਅਗਲਾ ਸਿਸਟਮ ਹੋਊਗਾ, ਮੌਜੂਦਾ ਸਿਸਟਮ ਨਾਲੋਂ ਥੋੜਾ ਤਕੜਾ ਹੋਊਗਾ ਕੱਲ ਵਾਲੇ ਸਿਸਟਮ ਨਾਲੋਂ। ਕੱਲ 1 ਜੂਨ ਨੂੰ ਵੋਟਾਂ ਵਾਲੇ ਦਿਨ ਪੰਜਾਬ ਦੇ ਕੁਝ ਖੇਤਰਾਂ ਦੇ ਵਿੱਚ ਹਲਕੇ ਦਰਮਿਆਨੀ ਮੀਂਹ ਦੀ ਉਮੀਦ ਰਹੂ, ਗਰਜ ਚਮਕ ਵਾਲੇ ਬੱਦਲ ਹਨੇਰੀ ਬੁੱਲੇ ਨੂੰ ਅੰਜਾਮ ਦੇ ਸਕਦੇ ਹੈਗੇ। ਉਸ ਤੋਂ ਬਾਅਦ 2 ਜੂਨ ਨੂੰ, 3 ਨੂੰ ਕਿਤੇ ਕਿਤੇ ਨਿੱਕੀ ਮੋਟੀ ਹਲਚਲ ਦੀ ਸੰਭਾਵਨਾ ਰਹੂ, ਜ਼ਿਆਦਾਤਰ ਮੌਸਮ ਜਿਹੜਾ ਖੁਸ਼ਕ ਰਹੂਗਾ। ਤੇ 4, 5, 6 ਜੂਨ ਨੂੰ ਇੱਕ ਵਾਰੀ ਫੇਰ ਪੰਜਾਬ ਦੇ ਵਿੱਚ ਮੀਂਹ ਹਨੇਰੀਆਂ ਦਾ ਦੌਰ ਜਿਹੜਾ ਐਕਟਿਵ ਹੁੰਦਾ ਦਿਖਾਈ ਦੇਊ, ਕਿਉਂਕਿ ਇੱਕ ਪੱਛਮੀ ਸਿਸਟਮ ਵੀ ਆ ਰਿਹਾ ਹੈਗਾ ਤੇ ਦੱਖਣ ਪਾਸੋਂ ਦੀ ਹਵਾ ਜਿਹੜੀ ਅਰਬ ਸਾਗਰ ਤੋਂ ਨਮੀ ਲੈ ਕੇ ਪਹੁੰਚ ਰਹੀ ਹੈ, ਉਹ ਪਹਿਲਾਂ ਹੀ ਪੰਜਾਬ ਦੇ ਵਿੱਚ ਦਾਖਲ ਹੋ ਰਹੀ ਹੈ ਤੇ ਕਿਤੇ ਕਿਤੇ ਹੁੰਮਸ ਵਾਲੀ ਗਰਮੀ ਵੀ ਦੇਖੀ ਜਾ ਰਹੀ ਹੈ। ਦੱਖਣ ਪਾਸੋਂ ਚੱਲਣ ਦੇ ਬਾਵਜੂਦ ਵੀ ਹੁੰਮਸ ਵਾਲੀ ਗਰਮੀ ਦੇਖੀ ਜਾ ਰਹੀ ਹੈ, ਕਿਉਂਕਿ ਇਹਦੇ ਵਿੱਚ ਨਮੀ ਹੈਗੀ, ਖੁਸ਼ਕ ਹਵਾ ਨਹੀਂ ਹੈਗੀ ਗੀ। ਇਹ ਅਰਬ ਸਾਗਰ ਤੋਂ ਚੱਲ ਕੇ ਪੰਜਾਬ ਦੇ ਵਿੱਚ ਦਾਖਲ ਹੋ ਰਹੀ ਆ। ਤਾਂ ਆਉਂਦੇ ਕਈ ਦਿਨ ਜਿਹੜਾ ਇਹ ਮਾਹੌਲ ਆ ਦੱਖਣ ਪਾਸੋਂ ਦਾ ਜਾਰੀ ਰਹਿਣਾ ਹੈਗਾ, ਹੁੰਮਸ ਵਾਲੀ ਗਰਮੀ ਵੀ ਬਣਦੀ ਰਹਿਣੀ ਹੈ, ਜਿੱਥੇ ਜਿੱਥੇ ਤੱਕ ਪਹੁੰਚੂਗੀ ਉੱਥੇ ਜਿਹੜੀ ਖੱਖ ਜੀ ਚੜ੍ਹਦੀ ਵੀ ਦਿਖਾਈ ਦੇਊਗੀ। ਸੋ ਮੋਟੀ ਜੀ ਗੱਲ ਇਹ ਆ, ਅਗਲੇ 24 ਘੰਟਿਆਂ ਦਾ ਨਾ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ, ਖਾਸ ਕਰਕੇ ਦੱਖਣ ਪੱਛਮੀ ਖੇਤਰਾਂ ਦੇ ਵਿੱਚ, ਨਰਮਾ ਬੈਲਟ ਦੇ ਵਿੱਚ ਜਿਹੜੀ ਹਲਕੇ ਤੋਂ ਦਰਮਿਆਨੇ ਮੀਂਹ ਦੀ ਸੰਭਾਵਨਾ ਦਿਖਾਈ ਦੇ ਰਹੀ ਹੈ, ਹਨੇਰੀ ਬੁੱਲੇ ਦੀ ਸੰਭਾਵਨਾ ਦਿਖਾਈ ਦੇ ਰਹੀ ਆ। ਹਨੇਰੀ ਬੁੱਲਾ ਤਾਂ ਲਗਭਗ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਦੇਖਣ ਨੂੰ ਮਿਲ ਸਕਦਾ ਹੈਗਾ, ਪਰ ਜਿਹੜੀ ਮੀਂਹ ਦੀ ਕਾਰਵਾਈ ਹੋਊਗੀ ਉਹ ਲਿਮਟਿਡ ਏਰੀਆ ਦੇ ਵਿੱਚ ਹੋਊਗੀ ਤੇ ਅਗਲਾ ਸਿਸਟਮ ਆ ਜਿਹੜਾ 4, 5, 6 ਜੂਨ ਨੂੰ ਪ੍ਰਭਾਵਿਤ ਕਰ ਸਕਦਾ ਗਾ। ਸੋ ਹਾਲ ਦੀ ਘੜੀ ਇਹੀ ਅਪਡੇਟ ਸੀ, ਜੁੜੇ ਰਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ ਜੀ। ਧੰਨਵਾਦ।